ਜਿੱਦਾਂ ਵੀਰ ਜੀ ਸਾਡੇ ਧਰਮ ਦੇ ਵਿੱਚ Sai mia meer ji ਦਾ ਬਹੁਤ ਬਹੁਤ ਉੱਚਾ ਸਥਾਨ ਹੈ।
ਬਿਲਕੁਲ।
ਤੇ ਉਹਨਾਂ ਨੇ ਸਾਡੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਸੀ। ਇੱਥੇ ਦੇ ਲੋਕ ਉਹਨਾਂ ਨੂੰ ਕੀ ਮੰਨਦੇ ਨੇ ਜੀ ਪਾਕਿਸਤਾਨ ਦੇ? ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਸਮਾਧ ਮਹਾਰਾਜਾ ਸ਼ੇਰ ਸਿੰਘ ਜੀ ਦੀ। ਮਹਾਰਾਜਾ ਰਣਜੀਤ ਸਿੰਘ ਦੇ ਇਹ ਦੂਜੇ ਨੰਬਰ ਦੇ ਬੇਟੇ ਸਨ ਤੇ Punjab ਦੇ ਵੀ ਮਹਾਰਾਜੇ ਬਣੇ। ਤੇ ਇਸ ਟਾਈਮ ਆਪਾਂ ਮੌਜੂਦ ਹਾਂ ਜੀ Sai mia meer ji ਦੀ ਮਜ਼ਾਰ ਤੇ। ਜੋ ਪਿੱਛੇ ਤੁਸੀਂ ਦੇਖ ਰਹੇ ਹੋ, ਇਹ Sai mia meer ji ਦੀ ਮਜ਼ਾਰ ਆ। ਤੇ Sai mia meer ji ਉਹ ਸਨ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰੱਖੀ ਸੀ। ਆਓ ਆਪਾਂ ਸਾਡੇ ਇਤਿਹਾਸ ਬਾਰੇ ਸਾਨੂੰ ਪਤਾ ਕਿ ਆਪਾਂ Sai mia meer ji ਨੂੰ ਕੀ ਮੰਨਦੇ ਹਾਂ। ਤੇ ਆਪਣੇ ਨਾਲ ਨੇ ਇਹ ਭਾਈ ਸਾਹਿਬ ਜੀ ਇੱਥੋਂ, ਤੇ ਇਹਨਾਂ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਤੇ ਤੁਹਾਡਾ ਸ਼ੁਭ ਨਾਮ ਜੀ?
ਅਹਿਮਦ ਹਸਨ।
ਅਹਿਮਦ ਹਸਨ ਸਾਹਿਬ ਆ ਤੇ ਨਾਲ ਆਪਣੇ ਸ਼ੋਹਿਬ, ਮੁਹੰਮਦ ਸ਼ੋਇਬ ਸਾਹਿਬ ਨੇ। ਜਿੱਦਾਂ ਵੀਰ ਜੀ ਸਾਡੇ ਧਰਮ ਦੇ ਵਿੱਚ Sai mia meer ji ਦਾ ਬਹੁਤ ਬਹੁਤ ਉੱਚਾ ਸਥਾਨ ਹੈ।
ਬਿਲਕੁਲ।
ਤੇ ਉਹਨਾਂ ਨੇ ਸਾਡੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਸੀ। ਇੱਥੇ ਦੇ ਲੋਕ ਉਹਨਾਂ ਨੂੰ ਕੀ ਮੰਨਦੇ ਨੇ ਜੀ ਪਾਕਿਸਤਾਨ ਦੇ?
ਪਾਕਿਸਤਾਨ ਦਾ ਵੀ ਉਹਨਾਂ ਨੂੰ ਬਹੁਤ ਵੱਡੇ ਵਲੀ ਦਾ ਦਰਜਾ ਮੰਨਦੇ ਨੇ ਉਹਨਾਂ ਨੂੰ।
ਜੀ।
ਤੇ ਇਹਨਾਂ ਨੂੰ ਇਸ ਦੁਨੀਆ ਤੋਂ ਵਿਸਾਲ ਪਾਏ ਤਕਰੀਬਨ 400 ਸਾਲ ਹੋ ਗਏ ਨੇ।
ਠੀਕ ਹੈ ਜੀ।
ਇਹ ਪਿਛਲੇ ਸਾਲ ਇਹਨਾਂ ਦਾ 400 ਵਾਲਾ ਸਾਲਾਨਾ ਉਰਸ ਇਹਨਾਂ ਦਾ ਮਨਾਇਆ ਗਿਆ।
ਠੀਕ ਹੈ ਜੀ। ਤੇ ਇੱਥੇ ਤਕਰੀਬਨ ਸਾਰੇ ਹੀ ਜਿਹੜੇ ਇੱਥੇ ਮੁਸਲਿਮ ਲੋਕ ਜਿੰਨੇ ਵੀ ਆਸ-ਪਾਸ ਦੇ, ਸਾਰੇ ਇੱਥੇ ਆਉਂਦੇ ਜੀ ਮੰਨਤ ਮੰਗਣ?
ਜੀ, ਸਾਰੇ ਇੱਥੇ ਆਉਂਦੇ, ਬੜੀ ਬੜੀ ਦੂਰੋਂ ਆਉਂਦੇ ਨੇ, ਕੈਨੇਡਾ ਤੋਂ, ਆਸਟ੍ਰੇਲੀਆ, ਇੱਥੇ ਲੰਡਨ, ਅਮਰੀਕਾ, ਸਭ ਜਗ੍ਹਾ ਤੋਂ ਇੱਥੇ ਆਉਂਦੇ ਨੇ। ਪੂਰੇ ਪਾਕਿਸਤਾਨ ਚੋਂ ਵੀ ਆਉਂਦੇ ਨੇ, ਇੰਡੀਆ ਤੋਂ ਬਹੁਤ ਆਉਂਦੇ ਨੇ।
ਜੀ।
ਸਿੱਖ
ਇੱਕ ਕਾਫੀ ਬੜੀ ਤਾਦਾਦ ਜਿਹੜੀ ਹੈ ਉਹ ਇਹਨਾਂ ਦੀ ਮੁਰੀਦ ਹੈ ਔਰ ਇਹਨਾਂ ਦੇ ਬੜੇ ਅਕੀਦਤ ਦੇ ਨਾਲ, ਬੜੇ ਚਾਅ ਦੇ ਨਾਲ ਇਹਨਾਂ ਦੇ ਲੋਕ ਆਉਂਦੇ ਨੇ, ਆਪਣੇ ਨਜ਼ਰਾਨੇ ਦਿੰਦੇ ਨੇ, ਆਪਣੀ ਅਕੀਦਤ ਦਾ ਇਜ਼ਹਾਰ ਕਰਦੇ ਨੇ, ਦੁਆਵਾਂ ਮੰਗਦੇ ਨੇ। ਤੇ ਬੜਾ ਇਹਨਾਂ ਦਾ ਮੁਕਾਮ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਸਮਝ ਲਓ ਕਿ ਸਿੱਖ ਮਜ਼ਹਬ ਵਿੱਚ ਜਿਸ ਤਰ੍ਹਾਂ ਗੁਰੂਆਂ ਦਾ ਮੁਕਾਮ ਹੈ, ਇਸੇ ਤਰ੍ਹਾਂ ਹੀ ਮੁਸਲਮਾਨ ਇਹਨਾਂ ਨੂੰ ਆਪਣਾ ਵਲੀ ਮੰਨਦੇ ਨੇ ਔਰ ਇਹਨਾਂ ਦੇ ਨਾਲ ਆਪਣਾ ਹਮਕਲਾਮ, ਆਪਣਾ ਇੱਧਰ ਆਉਂਦੇ ਨੇ, ਆਪਣਾ ਸਭ ਕੁਝ ਕਰਦੇ ਨੇ। ਪੂਰੇ ਪਾਕਿਸਤਾਨ ਤੋਂ ਔਰ ਲਾਹੌਰ ਤੋਂ ਆਉਂਦੇ ਨੇ। ਮਾਸ਼ਾਅੱਲਾ ਇੱਕ ਬਹੁਤ ਪੁਰਾਣੀ ਇਹਨਾਂ ਦੀ ਹਿਸਟਰੀ ਵੀ ਹੈ ਤੇ ਕਾਫੀ ਬੜਾ ਦਰਬਾਰ ਹੈ, ਮੇਲਾ ਬੜਾ ਧੂਮ-ਧਾਮ ਨਾਲ ਇਹਨਾਂ ਦਾ ਮਨਾਇਆ ਜਾਂਦਾ ਹੈ ਤੇ ਕਾਫੀ ਅੱਛਾ ਇਹਨਾਂ ਦਾ ਮਤਲਬ ਮੁਕਾਮ ਹੈ ਸਾਰੇ ਮੁਸਲਮਾਨਾਂ ਵਿੱਚ ਵੀ ਤੇ ਦੂਸਰੇ ਧਰਮਾਂ ਵਿੱਚ ਵੀ। ਤੇ ਇਹਨਾਂ ਦਾ ਮਜ਼ਾਰ ਜਿਹੜਾ ਸੀ ਮੁਗਲ ਪੀਰੀਅਡ ਦੇ ਵਿੱਚ ਬਣਾਇਆ ਗਿਆ ਸੀ, ਸ਼ਾਹਜਹਾਂ ਪੀਰੀਅਡ ਦੇ ਵਿੱਚ ਜਿਹੜਾ ਦਾਰਾ ਸ਼ਿਕੋਹ ਬਾਦਸ਼ਾਹ ਸ਼ਹਿਜ਼ਾਦਾ ਸੀ, ਉਸਨੇ ਬਣਾਇਆ ਸੀ। ਉਸ ਦੀ ਜੇ ਮੁਰੰਮਤ ਇਸ ਦੀ ਜਾਰੀ ਸੀ ਤੇ ਔਰੰਗਜ਼ੇਬ ਦੇ ਨਾਲ ਜਦੋਂ ਤਖਤ ਨਸ਼ੀਨ ਹੋਇਆ ਤੇ ਉਸਨੇ ਦਾਰਾ ਸ਼ਿਕੋਹ ਨੂੰ ਪਕੜ ਕੇ ਮਰਵਾ ਦਿੱਤਾ ਤੇ ਉਹਦਾ ਕੰਮ ਰੁਕਵਾ ਦਿੱਤਾ। ਤੇ ਇਸ ਦਾ ਬੜਾ ਇਹਨਾਂ ਦਾ ਮੁਕਾਮ ਹੈ ਮਾਸ਼ਾਅੱਲਾ। ਤੇ ਆਓ ਅੰਦਰੋਂ ਤੁਹਾਨੂੰ ਵੀ ਦਿਖਾਨੇ ਆਂ ਜ਼ਰਾ ਇਹਨਾਂ ਦੇ ਅੰਦਰੋਂ ਮਜ਼ਾਰ ਕਿਸ ਤਰ੍ਹਾਂ ਦਾ ਹੈ।
ਜੀ, ਤੇ ਆਓ ਆਪਾਂ ਵੀ ਦਰਸ਼ਨ ਕਰਦੇ ਹਾਂ ਤੇ ਅੰਦਰੋਂ ਤੁਹਾਨੂੰ ਇਸ ਮਜ਼ਾਰ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਇੱਧਰ ਕੀ ਬਣਿਆ ਹੋਇਆ ਜੀ?
ਇਹ ਸਾਰੇ ਇਹਨਾਂ ਦੇ ਮਤਲਬ ਔਲਾਦ ਸਮਝ ਲੱਗੇ ਇਹਨਾਂ ਦੇ, جیہڑے ایتھے ਗੱਦੀ ਨਸ਼ੀਨ ਗੁਜ਼ਰੇ ਨੇ ਨਾ, ਹਾਂਜੀ। ਉਹਨਾਂ ਦੀ ਸਾਰੀ ਕਬਰਾਂ ਨੇ, ਇਹਨਾਂ ਦੇ ਖਾਨਦਾਨ ਦੀਆਂ।
ٹھیک، ٹھیک، ایہناں دے خاندان دیاں جیہڑیاں۔
ਹਾਂਜੀ، ਹਾਂ, ਅੱਗੇ جیہڑی ایہناں دی پیڑھی ہے ਨਾ, ਹਾਂਜੀ۔ اوہ اپنی تے ایہناں دی کوئی ਸ਼ਾਦੀ نہیں ایہناں نے کیتی سی۔ ایہناں دے ایہہ بھانجے سن، ایہہ پہلے ਗੱਦੀ ਨਸ਼ੀਨ نیں، ایہہ ایہناں ਦੇ ਭਾਂਜੇ ਨੇ، جیہنوں دارا شکوہ نے لیا کے نا تے سارا اوہناں ਦੇ ਹਵਾਲੇ کرتا سی ایہہ۔ جی۔ ایہہ اوہناں دی قبر، ہاں، ایہہ اوہناں دی قبر ہے۔ فیر ਅੱਗੇ اوہناں دی اولاد دی ایہہ ਸਾਰੀ ਕਬਰ ہے۔
ٹھیک ہے جی، ایہہ اوہناں دی انش ونش۔ تے ہن اوہناں دی انش ونش ہے نیں؟
ਅੰਸ਼ ਵੰਸ਼ ਹੈ ਜੀ، ਬਿਲਕੁਲ ਹੈ ਨੇ۔ اوہ ਗਿਲਾਨੀ ਸੈਯਦ ਕਹਿਲਾਂਦੇ ਨੇ اپنا ਖੁਦ ਨੂੰ۔ تے اوہ ایدھر ارد گرد ہی ਆਬਾਦ ਨੇ ایہناں ਦਰਬਾਰ ਦੇ۔ ایتھے تے ایس ویلے ਗੱਦੀ ਨਸ਼ੀਨ ਵੀ اوہی ہیگے نیں ہلے وی۔
اچھا، اوہی۔
اوہی پیڑھی چلی ਆ ਰਹੀ ہے۔
ٹھیک، ٹھیک۔
ایہہ 200 ਰੁਪਏ، 50 ਰੁਪਏ۔
چلو جی۔ تے ہن آپاں Sai mia meer ji ਦੀ ਕਬਰ ਤੇ جا کے ایہہ ਨਜ਼ਰਾਨਾ ਪੇਸ਼ ਕਰਾਂਗੇ، جے اوہ ایتھے the language دے وچ جداں عزت جیہنوں آپاں کہہ دیندے آں کہ رسپیکٹ ਦੇ نال اوہ اس طرح بولدے۔
عقیدت جیہنوں کہہ لو، اوہدے نال تے پیش کیتی جاندی۔
متھا ٹیکنا۔
جی۔
ہاں جی، متھا ٹیکنا۔
ویر جی، سائیڈ توں ہو جانا۔
ایہہ بہنا ایہناں دربار تے جا کے۔
اچھا جی، بہنا ایہناں دربار
دربار تے جا کے۔
تے ہن آپاں پہنچ گئے آں جی سمادھ مہاراجا شیر سنگھ جی دی۔ مہاراجا رنجیت سنگھ دے ایہہ دوجے نمبر دے بیٹے سن تے Punjab دے وی مہاراجے بنے شیر سنگھ۔ ਸਮਾਧੀ ਬਾਰਾਂਦਰੀ تے ایہہ نال اوہناں دی ਬਾਰਾਂਦਰੀ اے۔ دیکھو جی، اوس دور دی اج وی بہت ودھیا حالت دے وچ ایہہ ਬਾਰਾਂਦਰੀ ایتھے کھڑی اے۔ ایہنوں رینوویٹ ضرور کیتا گیا۔ اس طرف درگاہ، ایتھے پیراں دی درگاہ وا تے ایتھے پارک بنائی گئی آ بیٹھن نوں تے نال ای اس طرف ਬਾਰਾਂਦਰੀ آ تے ایہدے نال ای اگلی سائیڈ جا کے تے سمادھ آ، اوہ وی تہانوں وزٹ کرواؤندے آں۔ پہلاں تسیں اس ਬਾਰਾਂਦਰੀ ਤੇ ਵਿਜ਼ਿਟ کر لو۔ اندر نہیں جا سکدے، اندر ایہناں لاک لاک لائے ہوئے آ، کوئی ہے نہیں آ چوکیدار، جو وی ایتھے دا ہوئے گا سانبھ سنبھال والا، اوہ ہے نہیں آ۔ تے دوسری طرف چلدے آں سمادھ شیر سنگھ جی دی۔ تے اس جگہ تے مہاراجا رنجیت سنگھ دے دور دے وچ اس جگہ ਤੇ ਕੁਸ਼ਤੀ کروائی جاندی سی، پہلوانی کروائی جاندی سی؟
شیر سنگھ کرواندے سن، مہاراجا شیر سنگھ نا، جی۔ جدوں کشتی دے بہت شوقین ہیگے سن تے ایتھے مقابلے کرواندے سن کشتی دے۔
اچھا، اس جگہ تے مقابلے کروائے جاندے سن۔
جی۔
آؤ ہن تہانوں دکھاؤندے آں جی اوہ جگہ جتھے مقابلے کروائے جاندے سن تے نال ای سمادھی۔
ہاں، ایہہ اوہ اکھاڑا جے۔ جی۔ تے اوتھے بیٹھ کے مہاراجا شیر سنگھ جیہڑے سن اوہ مقابلہ دیکھ رہے سن 1843 دے وچ۔ تے اوہناں دے اک ساتھی نے آ کے اوہناں نوں، ہاں، اجیت سنگھ سندھانوالے، اوہناں نے پستول دکھایا جی، ایہہ انگریز دا پستول ہیگا جی، ایہہ تہاڈے لئی آیا۔ تے اوہنے پیش کیتا تے نال ای اوتھے اوہناں نوں گولیاں مار دتیاں۔ تے تھوڑا اگے اوہناں دے بیٹے بیٹھے سی اصطبل دے وچ، اوتھے جا کے اوہنوں وی گولیاں مار دتیاں اوہناں نے۔
آہ ਸਮਾਧੀ اے جی۔ تے ایہدے اُپر پہلاں دسیا جاندا اک گنبد ہوندا سی۔ 1992 دے وچ جدوں بابری مسجد ਤੇ اٹیک ہویا تے کجھ مسلمان ویراں نے ایتھے وی اٹیک کیتا تے ایہنوں توڑ دتا۔ تے باقی بھائی صاحب کول آپاں ہسٹری تھوڑی جاندے آں اس بارے۔
ہاں جی، ایہہ جدوں جی مہاراجا شیر سنگھ جیہڑے اوہ کبڈی دے یا اکھاڑے دے بڑے شوقین سن تے اوہ اکثر اپنا اکھاڑا لگا کے دیکھدے ہوندے سن۔ اسے طرح اک دن اوہناں دے خلاف سازش کیتی گئی تے اس طرح اندروں اکھاڑا دے وچ کشتی وغیرہ اوہ دیکھ رہے سن، اپنے بیٹھے ہوئے سن، محفل لگی ہوئی سی تے اوہناں دا ہی اک دوست اجیت سنگھ سندھاوالیا جیہڑا سی، اوہنے بندوق پیش کیتی اوہناں نوں، اور کیونکہ سازش پہلے ہی ہو چکی ہوئی سی، اوہنے گھوڑا شوڑا لگایا ہویا سی سارا کجھ تے مہاراجا نوں پیش کیتی جی ایہہ انگریز دی اک نویں ایجاد اے، ایہنوں تسیں چیک کرو۔
تے منہ جیہڑا سی اوہ مہاراجہ دے ول طرف ہی سی۔ جیویں اوہناں دے ਸੀਨੇ ਦੇ ਕਰੀਬ گیا، ਦਿਲ ਦੇ ਨਜ਼ਦੀਕ، اوہنے پچھوں گھوڑا دبا دتا تے ਗੋਲੀ ਸਿੱਧੀ اوہناں ਦੇ ਦਿਲ ਦੇ ਵਿੱਚ ਲੱਗੀ جا کے، تے اوہ ਮੌਕੇ ਉੱਪਰ ਹੀ اوہناں the death ہو گئی۔ ਇਸੇ ਤਰ੍ਹਾਂ ਦੂਰ ਅਸਤਬਲ ਦੇ ਅੰਦਰ ਹੀ اوہناਂ ਦਾ ਬੇਟਾ ਕੁੰਵਰ ਪ੍ਰਤਾਪ ਸਿੰਘ ਜਿਹੜੇ ਸਨ، اوہ ਬੱਚੇ ਸਨ ਔਰ اوتھے ਘੋੜਿਆਂ ਦੇ ਨਾਲ ਖੇਡ ਰਹੇ ਸਨ। ਜਿਵੇਂ ਉਹਨਾਂ ਨੂੰ ਪਤਾ ਚੱਲਿਆ ਕਿ ਗੋਲੀ ਲੱਗ ਗਈ ਹੈ, اوہناਂ ਨੇ ਉੱਥੇ ਹਮਲਾ ਕਰਕੇ ਤੇ ਕੁੰਵਰ ਪ੍ਰਤਾਪ ਜੀ اوہناں نوں ਵੀ ਉੱਥੇ ਸ਼ਹੀਦ ਕਰ ਦਿੱਤਾ ਗਿਆ ਫਿਰ। ਹਾਂ ਜੀ, ਤੇ ਦੋਵਾਂ ਨੂੰ ਫਿਰ ਇੱਥੇ ਹੀ ਐਸੇ ਜਗ੍ਹਾ ਦੇ ਉੱਪਰ ਹੀ ਸਮਾਧ ਨੂੰ ਅੱਗ ਲਗਾਈ ਗਈ ਸੀ ਇਸ ਜਗ੍ਹਾ ਦੇ ਉੱਪਰ। ਤੇ ਬਾਅਦ ਚ ਉਹਨਾਂ ਦੀ ਜਿਹੜੀ ਰਾਣੀ ਸੀ, ਉਸ ਨੇ ਫਿਰ ਇਹ ਸਮਾਧੀ ਤਾਮੀਰ ਕਰਵਾਈ। ਇਹ ਸਮਾਧੀ ਬੜੀ ਸ਼ਾਨਦਾਰ ਸੀ ਆਪਣੇ ਜ਼ਮਾਨੇ ਦੇ ਵਿੱਚ, ਬੜਾ ਬਿਹਤਰੀਨ ਕਿਸਮ ਦਾ ਡੂਮ ਉੱਪਰ ਬਣਿਆ ਹੋਇਆ ਸੀ, ਗੁੰਬਦ ਵਗੈਰਾ, ਤੇ ਬੜੀ ਸ਼ਾਨਦਾਰ ਅੰਦਰ ਨਕਸ਼ੋ ਨਿਗਾਰ ਕੀਤਾ ਗਿਆ ਸੀ। ਲੇਕਿਨ ਜਦੋਂ ਬਾਬਰੀ ਮਸਜਿਦ ਦਾ ਵਾਕਿਆ ਹੋਇਆ, ਉਧਰ ਮੁਸਲਮਾਨ ਕੁਛ ਨੇ ਇਹੀ ਸਮਝਿਆ ਕਿ ਇਹ ਵੀ ਸ਼ਾਇਦ ਹਿੰਦੂਆਂ ਦਾ ਹੀ ਕੋਈ ਵਿਰਸਾ ਹੋਵੇ। ਤੋ ਹਿੰਦੂਆਂ ਦੇ ਵਿਰਸੇ ਦੇ ਵਿੱਚ ਉਹਨਾਂ ਨੇ ਇਸ ਨੂੰ ਵੀ, ਬਾਰਾਦਰੀ ਨੂੰ ਤੇ ਸਮਾਧੀ ਨੂੰ ਵੀ ਇਸ ਨੂੰ ਤਬਾਹ ਕਰ ਦਿੱਤਾ। ਫਿਰ ਬਾਅਦ ਵਿੱਚ ਕਾਫੀ ਅਰਸੇ ਤੋਂ ਬਾਅਦ ਇਹ ਤਬਾਹ ਹਾਲੀ ਇਸੇ ਤਰ੍ਹਾਂ ਰਹੀ ਤੇ ਫਿਰ ਆਰਕੀਓਲੋਜੀ ਮਹਿਕਮਾ ਜਿਹੜਾ Punjab ਦਾ, ਉਸ ਨੇ ਇਸ ਨੂੰ ਲਿਆ ਔਰ ਲੈ ਕੇ ਫਿਰ ਦੁਬਾਰਾ ਥੋੜ੍ਹਾ ਤਾਮੀਰ ਕੀਤਾ। ਇਹ ਹੁਣ ਉਹ ਸ਼ਕਲ ਤੇ ਨਹੀਂ ਹੈਗੀ ਜਿਸ ਤਰ੍ਹਾਂ ਦੀ ਹੈ ਸੀ, ਲੇਕਿਨ ਇੱਥੇ ਨਕਸ਼ੋ ਨਿਗਾਰ ਵੀ ਖਤਮ ਹੋ ਗਏ, ਲੇਕਿਨ ਜੋ ਬਚਿਆ ਸਟਰਕਚਰ ਉਹਨੂੰ ਉਹਨਾਂ ਨੇ ਪ੍ਰੀਜ਼ਰਵ ਕਰਕੇ ਤੇ ਹੁਣ ਰੱਖ ਦਿੱਤਾ। ਹੁਣ ਇਹ ਪਾਰਕ ਬਿਹਤਰੀਨ ਜਿਹੀ ਬਣ ਗਈ ਹੈ। ਇੱਥੇ ਲੋਕ ਆਉਂਦੇ ਨੇ, ਹੁਣ ਆਣ ਕੇ ਮਹਾਰਾਜਾ ਦੀ ਇੱਥੇ ਬਰਸੀ ਵੀ ਮਨਾਉਂਦੇ ਨੇ, ਇਸ ਦੀ ਬਰਥਡੇ ਵੀ ਇੱਥੇ ਸੈਲੀਬ੍ਰੇਟ ਕਰਦੇ ਨੇ ਤੇ ਇਸੇ ਤਰ੍ਹਾਂ ਬਾਰਾਦਰੀ ਨੂੰ ਵੀ ਦੇਖ ਕੇ ਉਹ ਆਪਣੀ ਜੋ ਵੀ ਉਹਨਾਂ ਦਾ ਅਕੀਦਤ ਇਹਤਰਾਮ ਹੁੰਦਾ, ਉਹ ਪੇਸ਼ ਕਰਦੇ ਨੇ।
ਤੇ ਇਹ ਦਰਬਾਰ ਸੈਯਦ ਸ਼ਾਹ ਬਿਲਾਵਲ ਕਾਦਰੀ ਦਾ ਦਰਬਾਰ ਹੈ। ਤੇ ਇਹਦੇ ਨਾਲ ਨਾਲ ਪਹਿਲੇ ਦਰਿਆਏ ਰਾਵੀ ਵਹਿੰਦਾ ਸੀ।
ਅੱਛਾ ਜੀ।
ਤੇ ਦਰਿਆਏ ਰਾਵੀ ਚ ਸੈਲਾਬ ਆਇਆ ਤੇ ਇਹਨਾਂ ਦੀ ਕਬਰ ਦੇ ਅੰਦਰ ਪਾਣੀ ਆਣ ਲੱਗ ਪਿਆ। ਤੇ ਇਹਨਾਂ ਨੇ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਖੁਆਬ 'ਚ ਆਏ ਕਿ ਮੇਰੀ ਕਬਰ 'ਚ ਪਾਣੀ ਆ ਰਿਹਾ, ਮੈਨੂੰ ਇੱਥੋਂ ਕੱਢੋ।
ਅੱਛਾ ਜੀ।
ਫਿਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਇੱਕ ਦਰਬਾਰੀ ਸਨ, ਉਹਨਾਂ ਨੂੰ ਕਿਹਾ ਕਿ ਤੁਸੀਂ ਮੁਸਲਮਾਨ ਹੋ, ਤੁਸੀਂ ਜਾ ਕੇ ਇਹਨਾਂ ਦੀ ਕਬਰ ਨੂੰ, ਫਿਰ ਐਸਾ ਉਹਨਾਂ ਨੇ ਕਬਰ ਇਹਨਾਂ ਨੇ ਖੋਦ ਕੇ ਇਹਨਾਂ ਨੂੰ ਦੁਬਾਰਾ ਇਹਦਾ ਤਾਬੂਤ ਕੱਢ ਕੇ ਫਿਰ ਦੂਸਰੀ ਜਗ੍ਹਾ ਦਫਨਾਇਆ ਗਿਆ ਸੀ।
ਅੱਛਾ, ਅੱਛਾ ਜੀ, ਫਿਰ ਇੱਥੇ ਸ਼ਿਫਟ ਕੀਤੇ ਗਏ?
ਇੱਥੋਂ ਸ਼ਿਫਟ ਕੀਤਾ ਗਿਆ।
ٹھیک ہے ਜੀ। ਤੇ ਇਹ ਸੀ ਕੁਛ ਇੱਥੇ ਦਾ ਇਤਿਹਾਸ ਜੀ ਮਹਾਰਾਜਾ ਸ਼ੇਰ ਸਿੰਘ ਜੀ ਦਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ। ਤੇ ਬਾਕੀ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਵੀ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ, ਸਾਰਿਆਂ ਨੂੰ ਇਹਨਾਂ ਸਥਾਨਾਂ ਦੇ ਪਤਾ ਲੱਗ ਸਕੇ, ਇਹ ਜਗ੍ਹਾ ਦਾ ਪਤਾ ਲੱਗ ਸਕੇ। ਇਹ ਜਗ੍ਹਾ ਕਿਹੜੀ ਪੈਂਦੀ ਹੈ ਜੀ?
ਕੋਟ ਖਵਾਜਾ ਸਈਦ।
ਅੱਛਾ, ਕਿਸੇ ਨੇ ਵੀ ਆਉਣਾ, ਕੋਟ ਖਵਾਜਾ ਸਿੰਘ ਦੇ ਨਾਮ ਤੇ ਇਹ ਜਗ੍ਹਾ ਪੁੱਛ ਕੇ ਤੁਸੀਂ ਇੱਥੇ ਆ ਕੇ ਜ਼ਰੂਰ ਆਇਆ ਕਰੋ, ਆਪਣੀ ਇਹ ਜਗ੍ਹਾ ਨੂੰ ਵਿਜ਼ਿਟ ਕਰਿਆ ਕਰੋ ਆਉਂਦੇ ਹੋ ਜਦੋਂ।